ਤਾਪਮਾਨ -60 ਡਿਗਰੀ, ਉਚਾਈ ਕਰੀਬ 40,000 ਫੁੱਟ ਤੇ ਬ੍ਰਿਟਿਸ਼ ਏਅਰਵੇਜ਼ ਦਾ ਜਹਾਜ਼ ਉੱਡ ਰਿਹਾ ਏ ਤੇ ਇਸ ਦੇ ਟਾਇਰਾਂ ਦੇ ਵਿੱਚ ਲੁਕ ਕੇ ਬੈਠੇ ਨੇ ਦੋ ਪੰਜਾਬੀ ਨੌਜਵਾਨ। ਅਜਿਹਾ ਕਰਨ ਲਈ ਉਹ ਕਿਉਂ ਮਜਬੂਰ ਹੋਏ ਤੇ ਅੱਗੇ ਜਾ ਕੇ ਉਹਨਾਂ ਨਾਲ ਕੀ ਕੁਝ ਹੋਇਆ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਗੱਲ ਹੈ 1996 ਦੀ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ। ਦੋ ਨੌਜਵਾਨ ਜੋ ਸਕੇ ਭਰਾ ਸਨ, ਵਿਜੇ ਸੈਣੀ ਤੇ ਪ੍ਰਦੀਪ ਸੈਣੀ। ਵਿਜੇ ਸੈਣੀ ਦੀ ਉਮਰ ਸੀ 19 ਸਾਲ ਤੇ ਪ੍ਰਦੀਪ ਸੈਣੀ ਦੀ ਉਮਰ ਸੀ 23 ਸਾਲ। ਕਾਰਾਂ ਦੀ ਦੁਕਾਨ ਤੇ ਉਹ ਕਾਰ ਮਕੈਨਿਕ ਦਾ ਕੰਮ ਸਿੱਖ ਰਹੇ ਸਨ ਤੇ ਪ੍ਰਦੀਪ ਸੈਣੀ ਹੋਰਾਂ ਨੂੰ ਪੁਲਿਸ ਤੰਗ ਕਰਨ ਲੱਗਦੀ ਹੈ। ਕਹਿੰਦੇ ਆ ਕਿ ਤੁਹਾਡੇ ਖਾੜਕੂਆਂ ਦੇ ਨਾਲ ਸਬੰਧ ਨੇ ਤੇ ਦੋਵੇਂ ਭਰਾ ਫੈਸਲਾ ਕਰਦੇ ਆ ਕਿ ਉਹ ਪੰਜਾਬ ਛੱਡ ਕੇ ਵਿਦੇਸ਼ ਚਲੇ ਜਾਣਗੇ ਤੇ ਉਹਨਾਂ ਦੇ ਜ਼ਿਆਦਾਤਰ ਰਿਸ਼ਤੇਦਾਰ ਤੇ ਦੋਸਤ ਲੰਡਨ ਦੇ ਵਿੱਚ ਸਨ। ਉਹ ਲੰਡਨ ਜਾਣ ਦਾ ਫੈਸਲਾ ਕਰਦੇ ਆ, ਪਰ ਘਰ ਦੇ ਹਾਲਾਤ ਕੋਈ ਸੁਖਾਲੇ ਨਹੀਂ ਸਨ। ਨਾ ਹੀ ਇੰਨਾ ਪੈਸਾ ਸੀ ਕਿ ਵੀਜ਼ਾ ਲਗਵਾ ਸਕਣ ਤੇ ਨਾ ਹੀ ਟਿਕਟ ਲੈ ਸਕਣ ਤੇ ਨਾ ਹੀ ਉਹਨਾਂ ਦੇ ਕੋਲ ਪਾਸਪੋਰਟ ਸਨ। ਤਾਂ ਫਿਰ ਉਹ ਰਾਹ ਚੁਣਦੇ ਐ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਜਾਣ ਦਾ। ਉਹ ਇੱਕ ਟਰੈਵਲ ਏਜੰਟ ਨੂੰ ਮਿਲਦੇ ਐ। ਉਹ ਟਰੈਵਲ ਏਜੰਟ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਵਿਦੇਸ਼ ਤਾਂ ਭੇਜ ਦੇਵਾਂਗਾ, ਪਰ ਤੁਹਾਨੂੰ ਬਿਠਾਵਾਂਗਾ ਉਸ ਥਾਂ ਦੇ ਉੱਤੇ ਜਿੱਥੇ ਲਗੇਜ ਰੱਖਿਆ ਜਾਂਦਾ ਹੈ, ਯਾਨੀ ਕਿ ਸਮਾਨ ਰੱਖਿਆ ਜਾਂਦਾ ਹੈ, ਤੁਸੀਂ ਉਸ ਥਾਂ ਦੇ ਉੱਤੇ ਬੈਠ ਕੇ ਵਿਦੇਸ਼ ਜਾ ਸਕਦੇ ਹੋ। ਤਾਂ ਉਹ ਉਸ ਟਰੈਵਲ ਏਜੰਟ ਨੂੰ ਉਸ ਦੌਰ ਦੇ ਵਿੱਚ ਕਹਿੰਦੇ ਆ ਕਿ 150 ਪਾਉਂਡ ਵੀ ਦਿੰਦੇ ਆ। ਬਾਅਦ ਦੇ ਵਿੱਚ ਉਹ ਟਰੈਵਲ ਏਜੰਟ ਉਹਨਾਂ ਨੂੰ ਲਾਰੇ ਲਾਉਂਦਾ ਰਹਿੰਦਾ ਹੈ, ਪਰ ਉਧਰ ਪੁਲਿਸ ਪ੍ਰਦੀਪ ਸੈਣੀ ਹੋਰਾਂ ਨੂੰ ਤੰਗ ਕਰਦੀ ਰਹਿੰਦੀ ਹੈ। ਫਿਰ ਉਹ ਚੁਣਦੇ ਆ ਗੈਰ ਕਾਨੂੰਨੀ ਢੰਗ ਕਿ ਅਸੀਂ ਵਿਦੇਸ਼ ਜਾਣਾ ਹੈ ਤੇ ਪੰਜਾਬ ਤੋਂ ਉਹ ਪਹੁੰਚ ਜਾਂਦੇ ਆ ਦਿੱਲੀ ਏਅਰਪੋਰਟ, ਯਾਨੀ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ। ਜਦੋਂ ਜਾ ਕੇ ਵੇਖਦੇ ਆ ਕਿ ਇੱਥੇ ਤਾਂ ਸਿਕਿਉਰਿਟੀ ਬਹੁਤ ਹੈ, ਫਿਰ ਉਹ ਸੋਚਦੇ ਆ ਕਿ ਇੰਨਾ ਵੱਡਾ ਏਅਰਪੋਰਟ ਹੈ, ਕਿੰਨੇ ਹੀ ਏਕੜ ਦੇ ਵਿੱਚ ਇਹ ਫੈਲਿਆ ਹੋਇਆ ਹੈ, ਕੋਈ ਤਾਂ ਅਜਿਹੀ ਥਾਂ ਹੋਵੇਗੀ ਜਿੱਥੇ ਸਿਕਿਉਰਿਟੀ ਜ਼ਿਆਦਾ ਨਾ ਹੋਵੇ, ਜਿੱਥੋਂ ਅਸੀਂ ਇਸ ਏਅਰਪੋਰਟ ਦੇ ਅੰਦਰ ਜਾ ਸਕੀਏ। 10 ਦਿਨ ਦੇ ਕਰੀਬ ਉਹ ਉਸ ਥਾਂ ਦੀ ਰੇਕੀ ਕਰਦੇ ਆ, ਯਾਨੀ ਛਾਨਬੀਨ ਕਰਦੇ ਆ ਕਿ ਕਿਸ ਥਾਂ ਦੇ ਉੱਤੇ ਜਿਹੜੀ ਹੈ ਫੋਰਸ ਘੱਟ ਹੈ, ਕਦੋਂ ਜਿਹੜੀ ਹੈ ਲੰਡਨ ਦੀ ਫਲਾਈਟ ਉੱਡਦੀ ਹੈ ਤੇ ਕਿਸ ਤਰੀਕੇ ਦੇ ਨਾਲ ਉਹ ਅੰਦਰ ਜਾ ਸਕਦੇ ਆ। ਫਿਰ ਉਹ ਚੁਣਦੇ ਆ ਰਾਤ ਦਾ ਸਮਾਂ ਤੇ ਉਹ ਚਲੇ ਜਾਂਦੇ ਆ ਦਿੱਲੀ ਏਅਰਪੋਰਟ ਦੇ ਅੰਦਰ। ਉੱਥੇ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ ਖੜੀ ਹੁੰਦੀ ਹੈ ਜਿਸ ਨੇ ਲੰਡਨ ਜਾਣਾ ਹੈ। 10 ਘੰਟਿਆਂ ਦਾ ਇਸ ਫਲਾਈਟ ਨੇ ਸਫ਼ਰ ਤੈਅ ਕਰਨਾ ਹੈ। ਉਹ ਲੁਕ ਛਿਪ ਕੇ ਇਸ ਦੇ ਟਾਇਰਾਂ ਦੇ ਕੋਲ ਜਿਹੜੀ ਥਾਂ ਬਣੀ ਹੁੰਦੀ ਹੈ, ਉੱਥੇ ਲੁਕ ਜਾਂਦੇ ਹੈ। ਤੇ ਦਰਸ਼ਕੋ, ਕਹਿੰਦੇ ਹੈ ਕਿ ਉਸ ਥਾਂ ਦੇ ਉੱਤੇ ਇੰਨੀ ਖਤਰਨਾਕ ਆਵਾਜ਼ ਆਉਂਦੀ ਹੈ ਕਿ ਉਹ ਤੁਹਾਡੇ ਕੰਨਾਂ ਦੇ ਪਰਦੇ ਪਾੜ ਸਕਦੀ ਹੈ, ਉਹ ਤੁਹਾਡੇ ਦਿਮਾਗ ਦੇ ਪਰਖੱਚੇ ਉਡਾ ਸਕਦੀ ਹੈ। ਤਾਂ ਇਹ ਦੋਵੇਂ ਭਰਾ ਉਹਦੇ ਵਿੱਚ ਬੈਠ ਜਾਂਦੇ ਹੈ, ਵਿਜੇ ਸੈਣੀ ਤੇ ਪ੍ਰਦੀਪ ਸੈਣੀ। ਜਹਾਜ਼ ਦਿੱਲੀ ਏਅਰਪੋਰਟ ਤੋਂ ਉਡਾਨ ਭਰਦਾ ਹੈ।
ਤੇ ਜਿਵੇਂ ਹੀ ਜਹਾਜ਼ ਉਡਾਨ ਭਰਦਾ ਹੈ, ਉਹ ਆਪਣੇ ਸਫ਼ਰ ਦੇ ਦੌਰਾਨ -60 ਡਿਗਰੀ ਦੇ ਤਾਪਮਾਨ ਤੇ ਪਹੁੰਚ ਜਾਂਦਾ ਹੈ ਤੇ ਉਸ ਦੀ ਉਚਾਈ ਹੁੰਦੀ ਹੈ ਕਰੀਬ 40,000 ਫੁੱਟ। ਜੇਕਰ ਆਪਾਂ ਮਾਊਂਟ ਐਵਰੈਸਟ ਦੀ ਗੱਲ ਕਰੀਏ ਤਾਂ ਉਸ ਦੀ ਵੀ ਉਚਾਈ 30,000 ਫੁੱਟ ਦੇ ਕਰੀਬ ਹੈ ਤੇ ਉਸ ਤੋਂ ਵੀ 10,000 ਫੁੱਟ ਉੱਤੇ ਇਹ ਜਹਾਜ਼ ਉੱਡ ਰਿਹਾ ਹੈ ਤੇ ਇਸ ਦੀ ਸਪੀਡ ਹੈ 800 ਕਿਲੋਮੀਟਰ ਪ੍ਰਤੀ ਘੰਟੇ ਤੋਂ ਵੀ ਜ਼ਿਆਦਾ। ਉਸ ਤੋਂ ਬਾਅਦ ਇਹ ਜਹਾਜ਼ ਲੈਂਡ ਕਰਦਾ ਆ ਹੀਥਰੋ ਏਅਰਪੋਰਟ, ਜਿਹਨੂੰ ਦੁਨੀਆ ਦਾ ਸਭ ਤੋਂ ਵਿਅਸਤ ਏਅਰਪੋਰਟ ਮੰਨਿਆ ਜਾਂਦਾ ਹੈ। ਕਹਿੰਦੇ ਆ ਕਿ ਕੁਝ-ਕੁਝ ਸਕਿੰਟਾਂ ਬਾਅਦ ਇੱਥੋਂ ਫਲਾਈਟ ਉੱਡਦੀ ਹੈ। ਤੇ ਜਿਵੇਂ ਹੀ ਇਹ ਜਹਾਜ਼ ਲੈਂਡ ਕਰਦਾ ਹੈ ਤਾਂ ਇੱਕ ਨੌਜਵਾਨ ਜਿਹੜਾ ਆ ਜ਼ਮੀਨ ਦੇ ਉੱਤੇ ਗਿਰਦਾ ਆ, ਉਹ ਕੁਰਲਾਉਂਦਾ ਆ। ਜਦੋਂ ਸਮਾਨ ਚੁੱਕਣ ਵਾਲਾ ਇੱਕ ਨੌਜਵਾਨ ਦੇਖਦਾ ਹੈ ਕਿ ਇੱਥੇ ਕੋਈ ਗਿਰਿਆ ਹੈ, ਜਦੋਂ ਕੋਲ ਜਾ ਕੇ ਦੇਖਦਾ ਹੈ ਤਾਂ ਇੱਕ ਨੌਜਵਾਨ ਹੁੰਦਾ ਹੈ। ਛੇਤੀ ਤੋਂ ਛੇਤੀ ਐਂਬੂਲੈਂਸ ਨੂੰ ਬੁਲਾਇਆ ਜਾਂਦਾ ਆ ਤਾਂ ਜੋ ਉਸ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਜਿਵੇਂ ਹੀ ਉੱਥੇ ਐਂਬੂਲੈਂਸ ਆਉਂਦੀ ਹੈ, ਉਸ ਨੌਜਵਾਨ ਨੂੰ ਸਟ੍ਰੈਚਰ ਦੇ ਉੱਤੇ ਪਾਇਆ ਜਾਂਦਾ ਆ, ਉਹ ਬੇਹੋਸ਼ ਹੋ ਜਾਂਦਾ ਹੈ। ਉਸ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ ਜਾਂਦਾ ਹੈ। ਜਦੋਂ ਉਸ ਦਾ ਇਲਾਜ ਚੱਲਦਾ ਹੈ, ਜਦੋਂ ਉਸ ਨੂੰ ਹੋਸ਼ ਆਉਂਦੀ ਹੈ ਤਾਂ ਉਹ ਪੁੱਛਦਾ ਹੈ ਕਿ ਮੇਰਾ ਭਰਾ ਵਿਜੇ ਸੈਣੀ ਕਿੱਥੇ ਹੈ? ਉਹ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਸਾਰੀ ਘਟਨਾ ਬਾਰੇ ਦੱਸਦੇ ਹੈ। ਉਹ ਦੱਸਦੇ ਹੈ ਕਿ ਉਹ ਜਹਾਜ਼ ਦੇ ਟਾਇਰਾਂ ਦੇ ਵਿੱਚ ਲੁੱਕ ਕੇ ਬੈਠ ਜਾਂਦੇ ਹੈ। ਬਹੁਤ ਥੋੜੀ ਥਾਂ ਸੀ ਜਿੱਥੇ ਉਹ ਬੈਠਦੇ ਹੈ। ਜਿਵੇਂ ਹੀ ਜਹਾਜ਼ ਉਡਾਨ ਭਰਦਾ ਹੈ ਤਾਂ ਕੰਨ ਪਾੜਵੀਂ ਆਵਾਜ਼ ਜਿਹੜੀ ਹੈ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ। ਉਹਨਾਂ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ ਤੇ ਉਹਨਾਂ ਦੋਵਾਂ ਭਰਾਵਾਂ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਜਾਂਦਾ ਹੈ। ਉਹ ਕਹਿੰਦੇ ਆ ਕਿ ਉੱਥੇ ਇੰਨੀ ਕੁ ਠੰਡ ਹੁੰਦੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਸ ਤਰੀਕੇ ਨਾਲ ਇੱਥੇ ਪਹੁੰਚ ਗਏ ਹਾਂ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਉਸ ਦਾ ਦੂਜਾ ਭਰਾ ਗਿਆ ਕਿੱਥੇ? ਪੁਲਿਸ ਜਿਹੜੀ ਹੈ ਬਹੁਤ ਛਾਨਬੀਨ ਕਰਦੀ ਹੈ, ਪੜਤਾਲ ਕਰਦੀ ਹੈ। ਫਿਰ ਪੁਲਿਸ ਨੂੰ ਇੱਕ ਕਾਲ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਉਹ ਜਿਹੜਾ ਹੈ ਇੱਕ ਫੈਕਟਰੀ ਦੇ ਕੋਲ ਗਿਰੀ ਹੋਈ ਹੈ। ਜਦੋਂ ਪੁਲਿਸ ਜਾ ਕੇ ਦੇਖਦੀ ਹੈ, ਉਸ ਦੇ ਕੋਲੋਂ ਇੱਕ ਸਬੂਤ ਵੀ ਮਿਲਦਾ ਹੈ, ਜਿਸ ਦੇ ਉੱਤੋਂ ਇਹ ਪਤਾ ਲੱਗਦਾ ਹੈ ਕਿ ਇਹ ਵਿਜੇ ਸੈਣੀ ਹੈ। ਉਸ ਦੇ ਭਰਾ ਨੂੰ ਤਸਵੀਰ ਦਿਖਾਈ ਜਾਂਦੀ ਹੈ ਕਿ ਇਹ ਨੌਜਵਾਨ ਤੁਹਾਡਾ ਭਰਾ ਹੈ, ਤਾਂ ਪ੍ਰਦੀਪ ਸੈਣੀ ਹੋਣੀ ਕਹਿੰਦੇ ਹੈ ਕਿ ਹਾਂ, ਇਹ ਮੇਰਾ ਭਰਾ ਹੈ। ਦਰਸ਼ਕੋ, ਬਾਅਦ ਦੇ ਵਿੱਚ ਜਿਹੜਾ ਹੈ ਡਾਕਟਰ ਇਸ ਚੀਜ਼ ਦੇ ਉੱਤੇ ਰਿਸਰਚ ਕਰਦੇ ਹੈ ਕਿ ਕੋਈ ਨੌਜਵਾਨ ਜਿਹੜਾ ਆ 23 ਸਾਲ ਜਿਸ ਦੀ ਉਮਰ ਆ, ਉਹ -60 ਡਿਗਰੀ ਦੇ ਉੱਤੇ ਕਿਵੇਂ ਜਿਉਂਦਾ ਰਹਿ ਸਕਦਾ ਆ, 40,000 ਫੁੱਟ ਦੇ ਉੱਤੇ ਉਹ ਬਿਨਾਂ ਆਕਸੀਜਨ ਤੋਂ ਕਿਵੇਂ ਰਹਿ ਸਕਦਾ ਆ। ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਸਰੀਰ ਨੇ ਰਿਐਕਟ ਕਰਨਾ ਹੀ ਬੰਦ ਕਰ ਦਿੱਤਾ ਸੀ। ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪਿਆ ਕਿ ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ ਆ। ਉਹਨਾਂ ਦੀ will power ਹੀ ਇੰਨੀ ਸਟਰੋਂਗ ਸੀ ਜੋ ਉਹਨਾਂ ਨੂੰ 40,000 ਫੁੱਟ ਤੱਕ ਵੀ ਜਿੰਦਾ ਰੱਖ ਸਕੀ ਤੇ 10 ਘੰਟੇ ਦਾ ਇਹ ਸਫ਼ਰ ਤੈਅ ਕਰਵਾ ਸਕੀ। ਤੇ ਦੂਜੇ ਪਾਸੇ ਜਦੋਂ ਵਿਜੇ ਸੈਣੀ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਜਦੋਂ ਜਹਾਜ਼ ਦਿੱਲੀ ਏਅਰਪੋਰਟ ਤੋਂ ਉਡਾਨ ਭਰਦਾ ਆ, ਉਸ ਤੋਂ ਕੁਝ ਸਮੇਂ ਬਾਅਦ ਹੀ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੁੰਦੀ ਹੈ ਦਿਮਾਗ ਫਟਣ ਦੇ ਕਾਰਨ, ਕਿਉਂਕਿ ਉਹ ਆਵਾਜ਼ ਹੀ ਇੰਨੀ ਜ਼ਿਆਦਾ ਸੀਗੀ, ਉਹਨਾਂ ਦਾ ਜਿਹੜਾ ਦਿਮਾਗ ਹੈ ਇਸ ਚੀਜ਼ ਨੂੰ ਸਹਿ ਹੀ ਨਹੀਂ ਸਕਿਆ।
ਤੇ ਦੋਸਤੋ, ਜਦੋਂ ਪ੍ਰਦੀਪ ਸੈਣੀ ਹੋਰੀ ਠੀਕ ਹੋ ਜਾਂਦੇ ਹੈ ਤਾਂ ਫਿਰ ਉਹਨਾਂ ਨੂੰ ਵਤਨ ਵਾਪਸ ਭੇਜਣ ਦੀ ਗੱਲ ਆਉਂਦੀ ਹੈ, ਕਿਉਂਕਿ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਲੰਡਨ ਪਹੁੰਚੇ ਸਨ। ਫਿਰ ਉਹਨਾਂ ਦੇ ਉੱਤੇ ਇੱਕ ਕੇਸ ਚਲਾਇਆ ਜਾਂਦਾ ਹੈ। ਪ੍ਰਦੀਪ ਸੈਣੀ ਹੋਰੀ ਇਹ ਦਲੀਲ ਦਿੰਦੇ ਆ ਕਿ ਉਹ ਆਪਣੇ ਮੁਲਕ ਦੇ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪੁਲਿਸ ਜਿਹੜੀ ਹੈ ਤੰਗ ਪਰੇਸ਼ਾਨ ਕਰ ਰਹੀ ਹੈ, ਉਹਨਾਂ ਦਾ ਉੱਥੇ ਰਹਿਣਾ ਮੁਸ਼ਕਲ ਹੈ। ਇਸੇ ਕਰਕੇ ਤਾਂ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਲੰਡਨ ਆਉਣ ਦੀ ਕੋਸ਼ਿਸ਼ ਕਰਦੇ ਆ ਤੇ ਤਾਂ ਹੀ ਉਹ ਇੱਥੇ ਪਹੁੰਚਦੇ ਆ। ਇਹ ਕੇਸ ਦਰਸ਼ਕੋ ਚੱਲਦਾ ਆ 2014 ਤੱਕ। ਇਹ ਘਟਨਾ ਵਾਪਰਦੀ ਹੈ 1996 ਦੇ ਵਿੱਚ ਤੇ 2014 ਦੇ ਵਿੱਚ ਫੈਸਲਾ ਆਉਂਦਾ ਹੈ ਇਸ ਕੇਸ ਬਾਰੇ। ਤਾਂ ਉਹਦੀ ਜੱਜਮੈਂਟ ਦੇ ਵਿੱਚ ਬਕਾਇਦਾ ਇਹ ਚੀਜ਼ ਲਿਖੀ ਜਾਂਦੀ ਹੈ ਕਿ ਪ੍ਰਦੀਪ ਸੈਣੀ ਹੋਰਾਂ ਨੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਆ। ਇੰਨੀ ਉਚਾਈ ਦੇ ਉੱਤੇ ਜਿੰਦਾ ਰਹਿਣਾ ਬਹੁਤ ਮੁਸ਼ਕਲ ਆ ਤੇ ਇੰਨੇ ਘੱਟ ਟੈਂਪਰੇਚਰ ਦੇ ਵਿੱਚ ਉਹਨਾਂ ਨੇ ਜਿੰਦਾ ਰਹਿ ਕੇ ਇਸ ਮੁਲਕ ਦੇ ਵਿੱਚ ਪ੍ਰਵੇਸ਼ ਕੀਤਾ ਆ, ਤਾਂ ਇਸ ਆਧਾਰ ਦੇ ਉੱਤੇ ਜਿਹੜਾ ਹੈ ਉਹਨਾਂ ਨੂੰ ਉੱਥੇ ਰਹਿਣ ਦਾ ਹੱਕ ਮਿਲ ਜਾਂਦਾ ਆ। ਦਰਸ਼ਕੋ, ਜਦੋਂ ਉਹਨਾਂ ਦੇ ਕੇਸ ਦਾ ਫੈਸਲਾ ਹੁੰਦਾ ਹੈ ਤਾਂ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ, ਬੇਸ਼ੱਕ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਆਏ ਹੈ, ਪਰ ਇਹਨਾਂ ਦਾ ਹਿੰਮਤ ਤੇ ਜਜ਼ਬਾ ਜਿਹੜਾ ਆ ਉਹ ਬਹੁਤ ਮਹਾਨ ਹੈ, ਬਹੁਤ ਦਲੇਰ ਹੈ। ਇਹ ਬਹੁਤ ਹਿੰਮਤ ਤੇ ਜਜ਼ਬੇ ਦੇ ਨਾਲ ਉਸ ਮੌਸਮ ਦੇ ਵਿੱਚ, ਉਸ ਉਚਾਈ ਦੇ ਵਿੱਚ ਜਿਉਂਦੇ ਰਹੇ ਹੈ, ਇਸ ਲਈ ਇਹਨਾਂ ਨੂੰ ਇੱਥੇ ਰਹਿਣ ਦਾ ਹੱਕ ਹੋਣਾ ਚਾਹੀਦਾ ਆ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਪ੍ਰਦੀਪ ਸੈਣੀ ਹੋਰੀ ਹਾਲੇ ਵੀ ਜਿਉਂਦੇ ਨੇ। ਉਹ ਲੰਡਨ ਦੇ ਵਿੱਚ ਟੈਕਸੀ ਚਲਾਉਂਦੇ ਨੇ, ਉਹਨਾਂ ਦੇ ਦੋ ਬੱਚੇ ਨੇ, ਉਹ ਆਪਣੇ ਪਰਿਵਾਰ ਦੇ ਨਾਲ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹੈ। ਦਰਸ਼ਕੋ, ਪਰ ਪ੍ਰਦੀਪ ਸੈਣੀ ਹੋਰਾਂ ਨੂੰ ਇਸ ਗੱਲ ਦਾ ਅਫਸੋਸ ਹੈ ਕਿ ਉਹ ਜਦੋਂ ਇੱਥੇ ਆ ਰਹੇ ਸੀ ਗੈਰ ਕਾਨੂੰਨੀ ਢੰਗ ਦੇ ਨਾਲ ਜਹਾਜ਼ ਦੇ ਟਾਇਰਾਂ ਦੇ ਵਿੱਚ ਬੈਠ ਕੇ, ਤਾਂ ਉਹਨਾਂ ਦੇ ਭਰਾ ਦੀ ਮੌਤ ਹੋ ਗਈ। ਉਹ ਕਹਿੰਦੇ ਆ, ਜਾਂ ਤਾਂ ਅਸੀਂ ਦੋਵੇਂ ਭਰਾ ਜਿਹੜੇ ਆ ਬਚ ਜਾਂਦੇ ਤੇ ਇੱਥੇ ਆ ਜਾਂਦੇ, ਜਾਂ ਫਿਰ ਮੇਰੀ ਵੀ ਮੌਤ ਹੋ ਜਾਂਦੀ ਤਾਂ ਮੈਨੂੰ ਇੰਨਾ ਅਫਸੋਸ ਨਾ ਰਹਿੰਦਾ। ਉਹ ਕਹਿੰਦੇ ਆ ਕਿ ਉਹਨਾਂ ਨੂੰ ਅੱਜ ਤੱਕ ਇਸ ਗੱਲ ਦਾ ਅਫਸੋਸ ਹੈ ਕਿ ਉਹਨਾਂ ਦਾ 19 ਸਾਲਾਂ ਦਾ ਭਰਾ ਮਰ ਗਿਆ। ਦਰਸ਼ਕੋ, ਇਹ ਸੀ ਦੋ ਪੰਜਾਬੀ ਨੌਜਵਾਨ ਵਿਜੇ ਸੈਣੀ ਤੇ ਪ੍ਰਦੀਪ ਸੈਣੀ ਹੋਰਾਂ ਦੀ ਜ਼ਿੰਦਗੀ ਦੀ ਇੱਕ ਕਹਾਣੀ। ਅਜਿਹੀਆਂ ਹੋਰ ਕਹਾਣੀਆਂ ਦੇ ਲਈ ਤੁਸੀਂ ਸਾਡੇ YouTube channel RD production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।